ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ। ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ, ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ, ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ, ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ, ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ। ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ, ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ। ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ। ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ। ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ, ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ, ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ। ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ, ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ, ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ। ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ, ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਮਨ ਮਰਜ਼ੀਆਂ ਕਰਦੇ ਨੇ ਸਰਕਾਰ ਦੇ ਨੌਕਰ। ਕਈ ਵਾਰ ਇਲਜ਼ਾਮ ਅੱਗੇ ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਹੈ, ਪਰ ਉਦੋਂ ਕਿਸੇ ਤੋਂ ਕੋਈ ਚੀਜ਼ ਲੁਕੀ ਵੀ ਨਹੀਂ ਹੈ। ਉਦੋਂ ਫਿਰ ਜਿਸ ਤੇ ਕਾਰਵਾਈ ਹੋਣੀ ਹੈ, ਜਦੋਂ ਪ੍ਰਸ਼ਾਸਨ ਦੇ ਕੰਨਾਂ 'ਚ ਅਜਿਹੀਆਂ ਤਸਵੀਰਾਂ ਜਾਂਦੀਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵੀ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇਸ ਤੇ ਫਿਲਹਾਲ ਕੋਈ ਰੇਲਵੇ ਅਧਿਕਾਰੀ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਸਰਾਸਰ ਇਸ ਅਧਿਕਾਰੀ ਦੇ ਵੱਲੋਂ ਗਲਤ ਕੀਤਾ ਗਿਆ ਔਰ ਉਸ ਨੂੰ ਇਸ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ ਸੀ ਜਿਸ ਤਰੀਕੇ ਨਾਲ ਉਸਨੇ ਇਸ ਵਿਕਲਾਂਗ ਨੂੰ ਫੜ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਗਾਲੀ ਗਲੋਚ ਕੀਤਾ। ਤਾਂ ਰੋਜ਼ਾਨਾ Spokesman ਤੇ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ। ਸਮਸਤੀਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਗੱਡੀ ਦੇ ਵਿੱਚ ਇੱਕ ਟੀਟੀ ਦੇ ਵੱਲੋਂ, ਇੱਕ ਅਧਿਕਾਰੀ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਇੱਕ ਵਿਕਲਾਂਗ ਨੂੰ ਧੌਣ ਤੋਂ ਫੜ ਕੇ, ਗਲੇ ਤੋਂ ਫੜ ਕੇ ਉਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੇਲਵੇ ਅਧਿਕਾਰੀ ਦੇ ਵੱਲੋਂ ਇਹ ਬਦਸਲੂਕੀ ਲੋਕਾਂ ਦਾ ਕਹਿਣਾ ਹੈ ਕਿ ਸਰਾਸਰ ਗਲਤ ਹੈ। ਜੇਕਰ ਵਿਕਲਾਂਗ ਦੀ ਕੋਈ ਗਲਤੀ ਵੀ ਹੈ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਸੀ, ਵਿਕਲਾਂਗ ਡੱਬੇ 'ਚ ਬਿਠਾਇਆ ਜਾ ਸਕਦਾ ਸੀ, ਪਰ ਜੋ ਅਜਿਹਾ ਕੀਤਾ ਗਿਆ ਇਹਨਾਂ ਦੇ ਵੱਲੋਂ ਉਹ ਸਰਾਸਰ ਗਲਤ ਹੈ। ਔਰ ਇਹ ਗੱਡੀ ਤੁਰਨ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਜਿਹੜਾ ਵਾਪਰਦੀ ਹੈ ਗੱਲ, ਔਰ ਇਸ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਵਿਕਲਾਂਗ ਜੋ ਹੈ ਉਹ ਬਹਿਸ ਦਾ ਵੀ ਨਜ਼ਰ ਆਉਂਦਾ, ਉਹ ਕਹਿੰਦਾ ਵੀ ਹੈ ਕਿ ਮੇਰੀ ਕੋਈ ਗਲਤੀ ਹੈ ਤਾਂ ਦੱਸੋ, ਮੇਰੇ ਕੋਲ ਟਿਕਟ ਵੀ ਹੈ। ਜਿਸ ਤੋਂ ਬਾਅਦ ਉਹ ਅਧਿਕਾਰੀ ਉਸ ਨਾਲ ਬਹਿਸ ਰਿਹਾ ਔਰ ਉਸ ਨੂੰ ਹੇਠਾਂ ਉਤਾਰਨ ਦੀ, ਉਸ ਨੂੰ ਪੂਰੇ ਗਲਾਵੇਂ ਤੋਂ ਫੜ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਔਰ ਮੌਕੇ ਤੇ ਪੁਲਿਸ ਵੀ ਬੁਲਾਉਂਦਾ ਆ। ਪਰ ਕੀ ਇਹ ਬਦਸਲੂਕੀ ਠੀਕ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਲਵੇ ਅਧਿਕਾਰੀ ਹੋਣ ਚਾਹੇ ਸਰਕਾਰੀ ਅਧਿਕਾਰੀ ਹੋਣ, ਬਹੁਤ ਸਾਰੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਦਸਲੂਕੀ ਦੀਆਂ। ਫਿਰ ਉਦੋਂ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ